ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਲੈ ਸੱਜਣੋ, ਮਾਫੀ ਚਾਹੁੰਦੇ ਹਾਂ ਤੁਹਾਤੋਂ, 6-7 ਮਹੀਨੇ ਹੋ ਗਏ ਆਪਾਂ ਕੋਈ ਚੈਨਲ ਤੇ ਵੀਡੀਓ ਨਹੀਂ ਪਾਈ ਹੈਗੀ। ਬਹੁਤ ਸੱਜਣਾਂ ਦੇ ਕਮੈਂਟ ਆ ਰਹੇ ਸੀ, ਬਾਈ ਵੀਡੀਓ ਕਿਉਂ ਨਹੀਂ ਪਾਉਂਦੇ, ਵੀਡੀਓ ਕਿਉਂ ਨਹੀਂ ਪਾਉਂਦੇ? ਲੈ ਸੱਜਣੋ, ਕਿਸੇ ਕੰਮ ਕਰਕੇ ਆਪਾਂ ਵੀਡੀਓ ਪਾਉਣੀ ਬੰਦ ਕਰ ਰੱਖੀ ਹੁੰਦੀ। ਲੈ ਲਗਾਤਾਰ ਹੁਣ ਆਪਣੀਆਂ ਚੈਨਲ ਤੇ ਵੀਡੀਓ ਆਇਆ ਕਰਨਗੀਆਂ। ਲੈ ਆਪਾਂ ਟੌਪ ਦੇ ਟੌਪ ਦੀਆਂ ਵੀਡੀਓ ਤੁਹਾਨੂੰ ਦਿਖਾਵਾਂਗੇ, ਅੱਗੇ ਵੀ ਦਿਖਾਉਂਦੇ ਰਹੇ ਹਾਂ। ਲੈ ਅੱਜ ਦੀ ਵੀਡੀਓ ਦੇ ਵਿੱਚ ਸੱਜਣੋ ਝੋਟੀਆਂ ਦਿਖਾਵਾਂਗੇ ਆਪਾਂ ਦੋ। ਲੈ ਦੋਨੋਂ ਹੈਗੀਆਂ ਨੇ ਹਜੇ ਗੱਭਣ, ਲਗਭਗ ਪਏ ਨੇ ਹਜੇ 5-5, 6-6 ਦਿਨ। ਜੇ ਆਪਾਂ ਦੋਨੇ ਪਸ਼ੂਆਂ ਦੀ ਗੱਲ ਕਰ ਲਈਏ, ਦੋਨਾਂ ਝੋਟੀਆਂ ਨੇ ਸੂਣਾ ਹਲੇ ਦੂਜੇ ਦੂਜੇ ਸੂਏ। ਪਰ ਜੇ ਆਪਾਂ ਗੱਲ ਕਰ ਲਈਏ ਕੁਆਲਿਟੀ ਦੀ, ਝੋਟੀਆਂ ਐਨ ਪੂਰੀਆਂ ਟੌਪ ਕੁਆਲਿਟੀ ਦੀਆਂ ਨੇ। ਲੈ ਤੁਹਾਨੂੰ ਦਿਖਾਉਣੇ ਆ, ਪਹਿਲੀ ਝੋਟੀ ਦਿੰਦੇ ਹਾਂ ਡਿਟੇਲ। ਤੇ ਆਹ ਝੋਟੀ ਦੇਖੋ ਸੱਜਣੋ, ਪੂਰਾ ਛੋਟਾ ਸਿੰਗ, ਗੋਲ ਸਿੰਗ ਆ। ਲੈ ਓਰੀਜਨਲ ਸਿੰਗ ਆ, ਕੋਈ ਕਰਵਾਇਆ ਕਰਵਾਇਆ ਨਹੀਂ ਹੋਇਆ। ਤੇ ਆਪਾਂ ਕਹੀਏ ਵੀ ਵਪਾਰੀ ਅੱਜ ਕੱਲ੍ਹ ਕਰਵਾ ਲੈਂਦੇ ਨੇ ਸਿੰਗ। ਇਹ ਝੋਟੀ ਦੇ ਸੱਜਣੋ ਦਿਨ ਹੋਣਗੇ 10 ਤਰੀਕ ਨੂੰ ਪੂਰੇ। ਲੈ ਪਹਿਲਾਂ ਤੁਸੀਂ ਬਾਡੀ ਦੇਖ ਸਕਦੇ ਹੋ, ਕੱਦ ਕੁੱਦ ਦੀ ਐਨ ਪੂਰੀ ਟੌਪ ਦੀ ਹੈ, ਖੁੱਲ੍ਹਾ ਕੱਦ ਆ ਵੱਡਾ, ਠੰਡੀ ਸੀਲ ਆ। ਲੈ ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ, ਕੱਲਾ ਕੱਲਾ ਥਣ ਆ ਪੂਰਾ ਗੈਪ ਤੇ। ਲੈ ਤੁਹਾਨੂੰ ਆਪਾਂ ਪਿੱਛੋਂ ਲੇਵੇ ਦੀ ਕੁਆਲਿਟੀ ਦਿਖਾ ਦਈਏ। ਆਹ ਦੇਖ ਸਕਦੇ ਹੋ, ਕੱਲਾ ਕੱਲਾ ਥਣ ਆ ਪੂਰਾ ਲੇਵਾ। ਸੱਜਣੋ, ਝੋਟੀ ਦਾ ਸੂਣ ਤੇ ਦਾ ਬਹੁਤ ਬਣਦਾ। ਥੋੜ੍ਹੀ ਜਿਹੀ ਕੈਮਰੇ ਤੋਂ ਡਰਦੀਆਂ ਨੇ। ਆਹ ਦੇਖੋ ਲੇਵਾ, ਕੱਲਾ ਕੱਲਾ ਥਣ ਐਨ ਪੂਰੀ ਟੌਪ ਕੁਆਲਿਟੀ ਦੇ ਕਹਿ ਸਕਦੇ ਆ। ਲੈ ਸੱਜਣੋ, ਭਲੂਣ ਨੇ ਕੱਢਿਆ ਨੇ 14-15 ਕਿਲੋ ਦੁੱਧ। ਐਤਕੀਂ ਦੁੱਧ ਦੇ ਦਊਗੀ 16-17 ਦੇ ਲਗਭਗ। ਤੇ ਜੇ ਝੋਟੀ ਦੇ ਆਪਾਂ ਰੇਟ ਦੀ ਗੱਲ ਕਰ ਲਈਏ ਤਾਂ ਆਪਾਂ ਇਹ ਝੋਟੀ ਦੇ ਦਾਂਗੇ 1,65,000 ਰੁਪਏ ਦੀ। ਮਾਣ ਤਾਣ ਤੁਹਾਡਾ ਜ਼ਰੂਰ ਹੋ ਜੂਗਾ ਇਹਦੇ ਵਿੱਚੋਂ। ਐਨ ਪੂਰੀ ਠੰਡੀ ਸੀਲ ਝੋਟੀ ਹੈ। ਲੈ ਸੱਜਣੋ, ਆਹ ਝੋਟੀ ਵੀ ਦਿਖਾਉਣੇ ਆ, ਇਹ ਵੀ ਦੂਜੇ ਸੂਏ ਸੂਗੀ, ਥੋੜ੍ਹਾ ਜਿਹਾ ਸਿੰਗ ਹੈਗਾ ਖੁੱਲ੍ਹਾ, ਪਰ ਆਪਾਂ ਕੁੰਡਾ ਸਿੰਗ ਹੀ ਕਹਾਂਗੇ। ਲੈ ਇਹਦੇ ਵੀ 11 ਤਰੀਕ ਨੂੰ ਸੱਜਣੋ ਦਿਨ ਪੂਰੇ ਹੋਣੇ ਆ। ਇਹ ਵੀ ਐਨ ਪੂਰੀ ਟੌਪ ਦੀ ਝੋਟੀ ਹੈ, ਕੱਲਾ ਕੱਲਾ ਥਣ ਐਨ ਪੂਰਾ ਗੈਪ ਤੇ ਦੇਖ ਸਕਦੇ ਹੋ। ਜੇ ਆਪਾਂ ਕੱਦ ਦੀ ਗੱਲ ਕਰ ਲਈਏ, ਝੋਟੀ ਦਾ ਕੱਦ ਇਹਦਾ ਵੀ ਐਨ ਪੂਰਾ ਵੱਡੀ ਹੈ, ਪੂਰੇ ਐਨ ਚੰਗੀ ਕੁਆਲਿਟੀ ਦੀ ਹੈ। ਲੈ ਇਹਦੇ ਜੇ ਆਪਾਂ ਦੁੱਧ ਦੀ ਗੱਲ ਕਰ ਲਈਏ, ਇਹਨੇ ਦੁੱਧ ਦਿੱਤਾ 16 ਕਿਲੋ ਭਲੂਣ ਨੇ, ਦੁੱਧ ਦੇ ਦੂਗੀ ਇਹ ਵੀ 17, 17.5 ਦੇ ਲਗਭਗ। ਬਾਕੀ ਸੱਜਣੋ, ਆਪਾਂ ਦੁੱਧ ਦੀ ਗਾਰੰਟੀ ਨਹੀਂ ਲੈਂਦੇ, ਕੋਈ ਸੱਜਣ ਪੂਰੀ ਸੇਵਾ ਕਰਨ ਵਾਲਾ ਹੁੰਦਾ, ਕੋਈ ਘੱਟ ਵਾਲਾ ਹੁੰਦਾ, ਦੁੱਧ ਹੁੰਦਾ ਆਪਦੀ ਸੇਵਾ ਦਾ।
ਵੀ ਆਪਾਂ ਸਰਹਿ ਤਾਂ ਦੇਖ ਸਕਦੇ ਹਾਂ ਪਸ਼ੂ ਦੀ। ਜੇ ਆਪਾਂ ਥਣ ਥਣੌਟ ਦੀ ਗੱਲ ਕਰ ਲਈਏ, ਧਾਰ ਧੁਰ ਹੈਗੀ ਐ ਇੱਕ ਨੰਬਰ, ਮੋਟੀ ਧਾਰ ਆ, ਕੋਈ ਸਰਲੇ ਫਰਲੇ ਦੀ ਆਪਣੀ ਜ਼ਿੰਮੇਵਾਰੀ ਆ। ਦੇਖ ਸਕਦੇ ਹੋ। ਲੈ ਇਹ ਝੋਟੀ ਸੱਜਣੋਂ ਤੁਹਾਨੂੰ ਦੇ ਦਾਂਗੇ 1,60,000 ਰੁਪਏ ਦੀ, ਮਾਣ ਤਾਣ ਇਹ 'ਚੋਂ ਜ਼ਰੂਰ ਹੋ ਜਾਊਗਾ। ਦੇਖ ਸਕਦੇ ਹੋ। ਲੈ ਆਹ ਝੋਟੀ ਤੇ ਵੀ ਮਾਰ ਦਈਏ ਆਪਾਂ ਇੱਕ ਵਾਰ ਕੈਮਰਾ ਦੁਬਾਰੇ, ਤਾਂ ਇਹਨੂੰ ਵੀ ਦੇਖ ਲਿਓ। ਐਨ ਪੂਰੀਆਂ ਠੰਡੀਆਂ ਸੀਲ ਨੇ ਕੋਈ। ਲੈ ਸੱਜਣੋ, ਜੇ ਕਿਸੇ ਸੱਜਣ ਨੇ ਝੋਟੀਆਂ ਖਰੀਦਣੀਆਂ ਹੋਣ ਤਾਂ ਆਪਣੇ ਨਾਲ ਸੰਪਰਕ ਕਰ ਲਿਓ। ਮੋਬਾਈਲ ਨੰਬਰ ਹੈਗਾ 9501753559। ਬਾਕੀ ਆਪਾਂ ਵੀਡੀਓ ਦੇ ਵਿੱਚ ਨੰਬਰ ਲਾ ਦਾਂਗੇ। ਪਿੰਡ ਹੈਗਾ ਆਪਣਾ ਸੰਗਤੀ ਵਾਲਾ, ਜ਼ਿਲ੍ਹਾ ਹੈਗਾ ਸੰਗਰੂਰ, ਤਹਿਸੀਲ ਹੈਗੀ ਲਹਿਰਾ ਗਾਗਾ। ਦੇਖ ਸਕਦੇ ਹੋ। ਲੈ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਵੀਡੀਓ ਕਿਸ ਤਰ੍ਹਾਂ ਦੀ ਹੈ। ਨਾ ਮਿਲਦੇ ਆਪਾਂ ਨਵੀਂ ਵੀਡੀਓ ਦੇ ਨਾਲ।